ਦੋ ਨਕਾਬਪੋਸ਼ ਨੌਜਵਾਨ ਐਕਟਿਵਾ ਤੇ ਆਉਂਦੇ ਨੇ, ਇੱਕ ਹਮਲਾਵਰ ਧੜਾਧੜ ਗੋਲੀਆਂ ਚਲਾਉਂਦਾ ਹੈ ਤੇ ਫਰਾਰ ਹੋ ਜਾਂਦਾ ਹੈ। ਗੁਰਦਾਸਪੁਰ ਤੋਂ ਸਾਹਮਣੇ ਆਈ ਇਸ ਘਟਨਾ ਨੇ ਕਾਨੂੰਨ ਵਿਵਸਥਾ ਤੇ ਮੁੜ ਤੋਂ ਸਵਾਲ ਚੁੱਕੇ ਨੇ। ਇਹ ਗੋਲੀਆਂ ਕਾਂਗਰਸੀ ਲੀਡਰ ਦੇ ਘਰ ਚਲਾਈਆਂ ਗਈਆਂ। ਯੂਥ ਕਾਂਗਰਸ ਦੇ ਹਲਕਾ ਪ੍ਰਧਾਨ ਨਕੁਲ ਮਹਾਜਨ, ਜਿਨ੍ਹਾਂ ਨੂੰ ਇਸ ਤੋਂ ਪਹਿਲਾਂ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਆ ਚੁੱਕੀਆਂ ਨੇ।
ਇਹ ਵਾਰਦਾਤ ਭਾਜੀ ਕੋਈ ਤਕਰੀਬਨ ਸਾਢੇ ਦਸ ਤੋਂ ਪੌਣੇ ਗਿਆਰਾਂ ਦੇ ਵਿੱਚ ਦੀ ਗੱਲ ਆ, ਤੇ ਵੀਡੀਓ 'ਚ ਦੋ ਜਾਣੇ ਨੇ ਜਿਹੜੇ ਐਕਟਿਵਾ ਤੇ ਆਏ ਨੇ ਤੇ ਆ ਕੇ ਚਾਰ ਜਾਂ ਪੰਜ ਉਹਨਾਂ ਨੇ ਫਾਇਰ ਕੀਤੇ ਨੇ। ਅਸੀਂ ਅੰਦਰ ਸੀ ਲੇਟੇ ਹੋਏ, ਸਾਨੂੰ ਲੱਗਾ ਇੱਕ ਲਾਗੇ ਫੰਕਸ਼ਨ ਵੀ ਸੀ, ਕੋਈ ਪਟਾਕੇ ਵਗੈਰਾ ਨਾ ਚਲਾ ਰਿਹਾ ਹੋਏ। ਬਾਹਰ ਆ ਕੇ ਦੇਖਿਆ ਸਾਨੂੰ ਕੁਝ ਪਤਾ ਨਹੀਂ ਲੱਗਾ। ਤੇ ਹੁਣ ਸਵੇਰੇ ਮੈਂ ਦੇਖਿਆ ਰਾਤ ਨੂੰ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਹੋਈ ਸੀ ਦੋ ਵੱਜ ਕੇ ਅੱਠ ਮਿੰਟ ਤੇ, ਤੇ ਦੋ ਵੱਜ ਕੇ ਸੱਤ ਮਿੰਟ ਮੈਸੇਜ ਵੀ ਆਇਆ ਸੀ, ਸਿੰਪਲ ਐਚ ਲਿਖਿਆ। ਮੈਂ ਉਹ ਵੀ ਇਗਨੋਰ ਕੀਤਾ। ਅੱਜ ਸਵੇਰੇ ਜਦੋਂ ਸਫਾਈ ਵਾਲਾ ਲੜਕਾ ਆਇਆ, ਉਹਨੇ ਆ ਕੇ ਦੇਖਿਆ ਕਿ ਇਹ ਚੀਜ਼ ਆ। ਫਿਰ ਮੈਂ ਧਿਆਨ ਨਾਲ ਦੇਖਿਆ, ਅੰਦਰ ਗੇਟ ਤੇ ਵੀ ਲੱਗੀ ਹੋਈ ਹੈ ਸਾਹਮਣੇ। ਤੇ ਜਿਹਨੇ ਗੋਲੀ ਚਲਾਉਣੀ ਉਹਨੇ ਅਟੈਕ ਕਰਨ ਹੀ ਆਉਣਾ ਭਾਜੀ। ਚਾਰ ਅਹ ਚੌ ਤਿੰਨ ਤੀਜੀ ਤੋਂ ਚੌਥੀ ਵਾਰ ਦਾ ਚਾਂਸ ਹੈਗਾ। ਪਹਿਲਾਂ ਵੀ ਕਾਫੀ ਕੰਪਲੇਂਟ ਕੀਤੀਆਂ ਹੋਈਆਂ, ਪਤਾ ਲਗਭਗ ਪਤਾ ਵੀ ਹੈ ਕਿ ਕੌਣ ਕਰ ਰਿਹਾ ਕੌਣ ਨਹੀਂ। ਤੇ ਐਸ ਐਸ ਪੀ ਸਾਹਿਬ ਦੀ ਪੇਸ਼ ਹੋਈ ਸੀ, ਇੱਕ ਮੇਰੀ ਦੁਕਾਨ ਤੇ ਵੀ ਆਈ ਸੀ, ਉਹ ਵੀਡੀਓ ਵੀ ਮੇਰੇ ਕੋਲ ਪਈ ਇਸ ਟਾਈਮ, ਉਹ ਵੀ ਆਪਾਂ ਦਿੱਤੀ ਸੀ ਵਿਦ ਵੀਡੀਓ ਐਸ ਐਚ ਓ ਸਾਹਿਬ ਨੂੰ। ਤੇ ਬਟ ਉਹਨਾਂ ਦੇ ਪਹਿਲਾਂ ਮੁੰਡਾ ਉਹਦੇ 'ਚ ਹਿਰਾਸਤ 'ਚ ਰਿਹਾ, ਅਰੈਸਟ ਵੀ ਕੀਤਾ ਸੀ ਇਹਨਾਂ ਨੇ ਕਿਸੇ ਕੇਸ ਦੇ ਵਿੱਚ। ਉਦੋਂ ਇੱਕ ਨਿਊਜ਼ 'ਚ ਦਿੱਤਾ ਸੀ ਪੁਲਿਸ ਵੱਲੋਂ ਕਿ ਪੰਦਰਾਂ ਸੋਲਾਂ ਕੇਸਾਂ 'ਚ ਮੁੰਡਾ ਵਾਂਟਡ ਹੈਗਾ, ਤੇ ਉਹੀ ਮੁੰਡਾ ਬਾਅਦ 'ਚੋਂ ਪਤਾ ਲੱਗਾ ਕਿ ਦੋ ਮਹੀਨੇ ਬਾਅਦ ਬਾਹਰ ਚਲਾ ਗਿਆ। ਫਿਰ ਪੁਲਿਸ ਦੀ ਮਿਲੀ ਭਗਤ ਨੇ ਬਾਹਰ ਗਿਆ ਉਹ।
ਸਵੇਰੇ ਅੱਠ ਵਜੇ ਡੀਐਸਪੀ ਸਿਟੀ ਦੇ ਐਸਐਚਓ ਸਿਟੀ ਨੂੰ ਕਾਲ ਕੀਤੀ ਹੈ ਕਿ ਨਕੁਲ ਮਹਾਜਨ ਦੇ ਘਰ ਰਾਤ ਦੀਆਂ ਐਸਐਚਓ ਸਾਹਿਬ, ਡੀਐਸਪੀ ਸਾਹਿਬ ਗੋਲੀਆਂ ਚੱਲ ਗਈਆਂ। ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਟਾਈਮ ਹੋ ਗਿਆ ਹੁਣ ਸਵਾ ਨੌ ਹੋ ਗਿਆ, ਅਜੇ ਤੱਕ ਦੋ ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ, ਮੇਰਾ ਨਹੀਂ ਖਿਆਲ ਕੋਈ ਵੀ ਮੁਲਾਜ਼ਮ ਨੇ ਇੱਥੇ ਆਉਣਾ ਜ਼ਰੂਰੀ ਸਮਝਿਆ ਹੋਵੇ, ਕਿਉਂਕਿ ਉਹਨਾਂ ਨੂੰ ਤੇ ਆ ਜਾ ਕੇ ਇੱਥੋਂ ਦੇ ਅਖੌਤੀ ਲੀਡਰਾਂ ਦੀ ਚਾਪਲੂਸੀ ਕਰਨ ਦੀ ਗੱਲ ਹੈ।
ਸ਼ੱਕੀ ਵਿਅਕਤੀ ਆਇਆ ਜਿਹੜਾ ਗੋਲੀਆਂ ਚੱਲਣ ਦੀ ਸੀਸੀਟੀਵੀ ਫੁਟੇਜ ਵੀ ਦੇਖੀ ਗਈ, ਹੋਰ ਉਹਨੂੰ ਡੂੰਘਾਈ ਨਾਲ ਵਾਚ ਕੇ ਤੇ ਫੋਰੈਂਸਿਕ ਲੈਬ ਦੀ ਮਦਦ ਨਾਲ ਜੋ ਵੀ ਜੇ ਬਣਦੀ ਕਾਰਵਾਈ ਆਪਾਂ ਕਰ ਰਹੇ ਹਾਂ।
ਘਰ ਵਾਲਿਆਂ ਦਾ ਰੋਸ਼ ਹੈ ਵੀ ਜਿਹੜੀ ਪੁਲਿਸ ਨੂੰ ਕਾਫੀ ਦੇਰ ਦੀ ਸੂਚਨਾ ਦਿੱਤੀ ਪਰ ਕਾਫੀ ਲੇਟ ਪਹੁੰਚੀ, ਕੀ ਕਹਿਣਾ ਚਾਹੁੰਦੇ?
ਵੈਸੇ ਤੇ ਰਾਤ ਸੀਸੀਟੀਵੀ ਫੁਟੇਜ ਵੇਖੀ ਜਾਵੇ, ਦਸ ਵੱਜ ਕੇ ਚਾਲੀ ਮਿੰਟ ਦੀ ਇਹ ਫੁਟੇਜ ਹੈ, ਸੀਸੀਟੀਵੀ ਫੁਟੇਜ ਆਉਂਦੀ ਹੈ। ਸਵੇਰੇ ਸਵਾ ਕੁ ਅੱਠ, ਅੱਠ ਵਜੇ ਦੇ ਕਰੀਬ ਸਾਨੂੰ ਪਤਾ ਲੱਗਣਾ, ਮੈਂ ਤੁਰੰਤ ਆ ਗਏ ਹਾਂ। ਥੋੜ੍ਹੇ ਜਿਹੇ ਮੁਹੱਲੇ ਦੇ ਵਿਚਕਾਰ ਕਰਕੇ, ਸ਼ਹਿਰ ਦੇ ਵਿਚਕਾਰ ਕਰਕੇ ਗਲੀਆਂ ਛੋਟੀਆਂ ਨੇ ਤੇ ਪੈਦਲ ਆਉਣਾ ਪੈਂਦਾ, ਗੱਡੀ ਬਾਹਰ ਖੜ੍ਹੀ ਕਰਨੀ ਰੋਡ ਦੇ ਕਰਕੇ, ਤੇ ਫਿਰ ਪੰਦਰਾਂ ਵੀਹ ਮਿੰਟ ਇਹ ਲੱਗ ਜਾਂਦੇ ਆ।
ਪੀੜਤ ਪਰਿਵਾਰ ਪੁਲਿਸ ਨੂੰ ਘੇਰ ਰਿਹਾ ਹੈ ਕਿ ਪਹਿਲਾਂ ਸ਼ਿਕਾਇਤਾਂ ਦਿੱਤੀਆਂ ਗਈਆਂ ਪਰ ਉਹਨਾਂ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ ਤੇ ਅੱਜ ਹਮਲਾਵਰਾਂ ਦੇ ਹੌਸਲੇ ਹੋਰ ਬੁਲੰਦ ਹੋਏ ਨੇ। ਹਾਲਾਂਕਿ ਪੁਲਿਸ ਹੁਣ ਜਾਂਚ ਦਾ ਭਰੋਸਾ ਦੇ ਰਹੀ ਹੈ। ਗੁਰਦਾਸਪੁਰ ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਬਿਸ਼ੰਬਰ ਬਿੱਟੂ ਨੇ।